ਜੁੜਿਓ ਅਕਾਲ ਚੈਨਲ ਦੇ ਨਾਲ। ਮੈਂ ਤੁਹਾਡਾ ਆਪਣਾ ਬੇਅੰਤ ਸਿੰਘ ਪਟਿਆਲਾ। ਗੱਲਬਾਤ ਕਰਨ ਦੇ ਲਈ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਜਿਨ੍ਹਾਂ ਨੂੰ ਅਸੀਂ ਲਗਾਤਾਰ ਸਿੰਘੂ ਬਾਰਡਰ ਤੇ ਇਹਨਾਂ ਦੇ ਦਰਸ਼ਨ ਕਰਦੇ ਰਹੇ ਹਾਂ ਔਰ ਬਹੁਤ ਵੱਡੀਆਂ ਸੇਵਾਵਾਂ ਉੱਥੇ ਵੀ ਦਿੱਤੀਆਂ ਔਰ ਸਿੰਘੂ ਬਾਰਡਰ ਤੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੇ ਰਹੇ ਨੇ। ਅੱਜ ਇੱਥੇ ਮੋਰਚੇ ਵਿੱਚ ਵੀ, ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਨੇ ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤੇ ਸਮੂਹ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਅੱਜ ਦੇ ਨਹੀਂ ਆ ਰਹੇ ਵੈਸੇ, 8 ਤੋਂ ਬਾਅਦ ਵੀ ਆਏ ਆ, ਫਿਰ ਮਾਘੀ ਆ ਗਈ ਵਿੱਚ ਜੋੜ ਮੇਲੇ 'ਚ, ਮਾਘੀ ਤੋਂ ਬਾਅਦ ਵੀ ਆ ਰਹੇ ਆ।
ਜੀ ਜੀ
ਸਿੰਘ ਸਾਰੇ ਇੱਥੇ ਪਹਿਰਾ ਦਿੰਦੇ ਰਾਤ ਨੂੰ ਆ ਕੇ, ਇੱਥੇ ਆਪਣਾ ਪੱਕੇ ਰਹਿੰਦੇ ਇੱਥੇ, ਕਿਉਂਕਿ ਉਹ ਖਾਲਸੇ ਦੇ ਇਹੀ ਸਿਧਾਂਤ ਤੇ ਗਊ ਗਰੀਬ ਦੀ ਰੱਖਿਆ ਕਰਨੀ ਜਾਂ ਵੀ ਸਾਡੇ ਇੱਥੇ ਬਜ਼ੁਰਗ ਸਾਰਿਆਂ ਦਾ ਪਹਿਰਾ ਦੇਣਾ ਵੀ ਸਾਨੂੰ ਜ਼ਰੂਰੀ ਹੈ। ਸਿੱਖ ਪੰਥ ਨੂੰ ਇਹੀ ਬੇਨਤੀ ਕਰਦੇ ਹਾਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸੰਤ ਸਮਾਜ ਨੂੰ ਵੀ ਸਾਡਾ ਇਹ ਕੌਮੀ ਮੋਰਚਾ ਹੈ, ਜਿੱਥੇ ਕਿ ਬੰਦੀ ਸਿੰਘਾਂ ਦਾ ਮੋਰਚਾ ਹੈ, ਬੰਦੀ ਸਿੰਘਾਂ ਦੀ ਰਿਹਾਈ ਲਈ ਬੈਠੇ ਸਾਰੇ ਅਸੀਂ, ਨਾਲ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਵੀ ਮਸਲਾ ਬਣਿਆ ਹੋਇਆ ਸਾਡੇ ਲਈ।
ਜੀ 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 ਜੀ
ਇਸ ਕਰਕੇ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਵੱਧ ਚੜ੍ਹ ਕੇ ਇਸ ਸੰਘਰਸ਼ ਦਾ ਸਾਥ ਦਈਏ, ਜੋ ਕਿ ਸੰਗਤ ਦਾ ਜਿੰਨੇ ਵੀ ਇੱਥੋਂ ਦੇ ਪ੍ਰਬੰਧਕ ਉਹਨਾਂ ਦਾ ਹੋਰ ਮਨੋਬਲ ਵਧੇ ਕਿ ਅਸੀਂ ਇਸ ਮੋਰਚੇ ਦਾ ਇਨਸਾਫ ਲੈ ਸਕੀਏ।
ਜੀ ਜੀ
ਜਿਵੇਂ ਕਿ ਦਿੱਲੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੇ ਸਾਡਾ ਏਕਾ ਸੀਗਾ ਪੂਰੇ ਭਾਰਤ ਵੱਲੋਂ ਕਿ ਪੂਰੇ ਵਰਲਡ ਵੱਲੋਂ ਦਿੱਲੀ ਕਿਸਾਨੀ ਸੰਘਰਸ਼ ਚੱਲਿਆ, ਅਸੀਂ ਕਹਿੰਦੇ ਉਸੇ ਤਰ੍ਹਾਂ ਹੀ ਇਹ ਸੰਘਰਸ਼ ਚੱਲੇ, ਪੂਰੀ ਕੌਮ ਕੀ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਉਣ, ਹਰਿਆਣੇ ਤੋਂ ਵੀ, ਪੂਰੇ ਭਾਰਤ ਵੱਲੋਂ, ਕਿਉਂਕਿ ਇੱਕ ਧੱਕਾ ਹੋ ਰਿਹਾ ਹੈ ਸਿੱਖ ਕੌਮ ਦੇ ਨਾਲ, ਬੰਦੀ ਸਿੰਘਾਂ ਨਾਲ ਧੱਕਾ ਹੋ ਰਿਹਾ।
ਜੀ ਜੀ
ਜਿਨ੍ਹਾਂ ਨੇ ਦੇਖੋ, ਜਿਨ੍ਹਾਂ ਨੇ ਕੋਈ ਜ਼ੁਲਮ ਹੁੰਦਾ ਸੀ ਜਾਂ ਕੋਈ ਵਾਰਦਾਤ ਹੋਈ ਜਾਂ ਕੋਈ ਵੈਲਸ ਹੋਇਆ, ਚਲੋ ਉਹ ਸਮੇਂ ਦੇ ਹਿਸਾਬ ਨਾਲ ਹੋਇਆ, ਪਰ ਲੇਕਿਨ ਜਦੋਂ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਦੁੱਗਣੀਆਂ ਦੁੱਗਣੀਆਂ ਸਜ਼ਾਵਾਂ ਹੋ ਗਈਆਂ, ਤਾਂ ਉਹਨਾਂ ਨੂੰ ਕਾਨੂੰਨ ਨੂੰ ਵੀ ਛੱਡਣ ਦਾ ਹੱਕ ਚਾਹੀਦਾ, ਬਿਲਕੁਲ ਛੱਡਣਾ ਚਾਹੀਦਾ। ਇਸ ਕਰਕੇ ਸਾਨੂੰ ਇਹਦੀ ਆਵਾਜ਼ ਸਾਰਿਆਂ ਨੂੰ ਇਕੱਠੇ ਹੋ ਕੇ, ਜਿੰਨੀਆਂ ਸੰਪਰਦਾਇ, ਕੋਈ ਸੰਤ ਸਮਾਜ, ਕੋਈ ਨਿਰਮਲਾ ਪੰਥ ਏ, ਜਿੰਨੇ ਵੀ ਪੰਜਾਬ ਦੇ ਵਿੱਚ ਹੋਰ ਸਾਡੇ ਜਿੰਨੇ ਲੋਕ ਇਕੱਠੇ ਹੋ ਕੇ, ਜਿੰਨੇ ਸਾਰੇ ਇਕੱਠੇ ਹੋ ਕੇ ਅਸੀਂ ਜਿੰਨੀ ਆਵਾਜ਼ ਚੱਕਾਂਗੇ, ਸਾਰੇ ਵੀਰ ਭਰਾ ਜਿੰਨੇ ਕਲਾਕਾਰ ਹੋ ਗਏ ਸਾਡੇ, ਜਿਵੇਂ ਦਿੱਲੀ ਉਹਨਾਂ ਨੇ ਬੜਾ ਸਾਥ ਦਿੱਤਾ, ਇੱਥੇ ਵੀ ਆ ਰਹੇ ਵੱਧ ਚੜ੍ਹ ਕੇ, ਹਨਾ। ਜਿੰਨਾ ਸੰਘਰਸ਼ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਸਹਿਯੋਗ ਕਰਾਂਗੇ ਨਾ, ਉਹਨਾਂ ਸੰਗਤ ਦਾ ਮਨੋਬਲ ਵਧੇਗਾ, ਉਹਨੇ ਸਰਕਾਰ ਤੇ ਪ੍ਰੈਸ਼ਰ ਬਣੇਗਾ ਸਾਡਾ।
26 ਜਨਵਰੀ ਦਾ ਜਿਹੜਾ ਇੱਕ ਕਾਲ ਦਿੱਤੀ ਗਈ ਹੈ, 26 ਜਨਵਰੀ ਨੂੰ ਨਿਹੰਗ ਜਥੇਬੰਦੀਆਂ ਵੱਲੋਂ, ਤੁਹਾਡੇ ਦਲ ਪੰਥ ਵੱਲੋਂ, 96 ਕਰੋੜੀ ਵੱਲੋਂ, ਜਿਹਦੇ ਬਾਬਾ ਰਾਜਾ ਰਾਜ ਸਿੰਘ ਪੱਕੇ ਡੇਰੇ ਲਾਏ ਆ, ਤੁਸੀਂ ਵੀ ਇੱਥੇ ਲਗਾਤਾਰ ਆਉਂਦੇ ਰਹਿੰਦੇ ਹੋ, ਅੱਜ ਪੱਕੇ ਡੇਰੇ ਲਾ ਲਏ ਆ, ਹੋਰ ਵੀ ਦਲ ਪੰਥ ਪਹੁੰਚ ਰਹੇ ਆ?
ਦੇਖੋ, ਜਿਹੜੀ ਕੋਲ ਤੇ ਸਾਰਿਆਂ ਨੂੰ ਦਿੱਤੀ ਗਈ, ਪੂਰੇ ਪੰਥ ਨੂੰ, ਜਿੱਥੇ ਕਿ ਪੂਰੇ ਪੰਥ ਨੂੰ ਕੋਲ ਦਿੱਤੀ ਗਈ, ਪੂਰੀ ਕੌਮ ਨੂੰ ਦਿੱਤੀ ਕਿ ਜਿੰਨਾ ਵੀ ਸਾਰਾ ਵਿੱਚ ਆ ਜਾਂਦਾ ਆਪਣਾ, ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਉਣ, ਹਰਿਆਣੇ 'ਚ ਬੜੀ ਸੰਗਤ ਆ ਰਹੀ, ਉਹਨਾਂ ਦੇ ਮੈਸੇਜ ਆ ਰਹੇ ਆ, ਕਈ ਇੰਟਰਵਿਊ ਤੁਹਾਡੇ ਸਾਹਮਣੇ ਦੇ ਰਹੇ ਕਿ ਨਹੀਂ। ਜੇ ਹਰਿਆਣੇ 'ਚ ਲੋਕ ਆ ਰਹੇ ਨੇ, ਯੂਪੀ 'ਚੋਂ ਆ ਰਹੇ ਆ, ਤੇ ਪੰਜਾਬ ਵਾਲਿਆਂ ਨੂੰ ਮੇਰੇ ਖਿਆਲ 'ਚ ਸਗੋਂ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ। ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾ ਹੈ, ਤੇ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ 26 ਜਨਵਰੀ ਨੂੰ ਇੱਥੇ ਮਨੋਬਲ ਵਧਾਈਏ ਇਹਨਾਂ ਦਾ, ਸਾਰਿਆਂ ਦਾ ਨਾਲ ਸਾਥ ਦੇ ਕੇ, ਜੋ ਕਿ ਬੰਦੀ ਸਿੰਘਾਂ ਦੀ ਗੱਲ ਹੋ ਸਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋ ਸਕੇ।
ਜੀ। ਜੀ ਜੀ। ਇੱਕ ਬਾਬਾ ਜੀ, ਅੱਜ ਇੱਕ ਮੈਂ ਇਸ਼ਤਿਹਾਰ ਫੇਸਬੁੱਕ ਤੇ ਵੇਖ ਰਿਹਾ ਸੀਗਾ, ਜਿਵੇਂ 26 ਜਨਵਰੀ ਦੀ ਕੋਲ ਦਿੱਤੀ ਗਈ ਵੀ ਅਸੀਂ ਕੌਮੀ ਇਨਸਾਫ ਮੋਰਚੇ ਲਈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਥੇ ਇਕੱਠੇ ਹੋਣਾ। ਅੱਜ ਮਾਨ ਦਲ ਵੱਲੋਂ ਇੱਕ ਵੱਖਰਾ ਜਿਹੜਾ ਵਾ ਉਹਨਾਂ ਵੱਲੋਂ ਵੱਖਰਾ ਹੀ ਇੱਕ ਜਲੰਧਰ, ਤਰਨਤਾਰਨ ਤੇ ਬਰਗਾੜੀ 26 ਜਨਵਰੀ ਨੂੰ ਇਕੱਠ ਕਰਨ ਦੀ ਗੱਲ ਕੀਤੀ ਗਈ ਹੈ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਸਿਮਰਨਜੀਤ ਸਿੰਘ ਮਾਨ ਬੜੇ ਸੂਝਵਾਨ ਲੀਡਰ ਨੇ, ਕੌਮ ਉਹਨਾਂ ਨੂੰ ਬੜਾ ਵਧੀਆ ਜਰਨੈਲ ਮੰਨਦੀ ਏ।
ਜੀ
ਕੌਮ ਦੇ ਉਹਨਾਂ ਨੂੰ ਫੈਸਲਿਆਂ ਤੇ ਉਹਨਾਂ ਨੂੰ ਸਗੋਂ ਮੋਹਰ ਲਾਉਣੀ ਚਾਹੀਦੀ ਆ, ਕਿਉਂਕਿ ਇੱਥੇ ਵੀ ਆ ਕੇ ਉਦੋਂ ਜਿੱਦਣ ਆਏ ਸੀ, ਮੰਮੀ ਇੱਥੇ ਸੀਗਾ, ਅਸੀਂ ਵੀ ਬੋਲੇ ਸੀ, ਮਾਨ ਸਾਹਿਬ ਬੋਲ ਕੇ ਗਏ, ਘੱਟੋ ਘੱਟ ਬਹੁਤਾ ਨੇ ਮੇਰੇ ਖਿਆਲ ਅੱਧਾ ਪੌਣਾ ਘੰਟਾ ਬੋਲੇ ਇੱਥੇ ਸਟੇਜ ਤੇ, ਵੀ ਬੜੀ ਵਧੀਆ ਗੱਲ।
ਜੀ ਜੀ। ਜੀ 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 ਜੀ।
ਇਸ ਕਰਕੇ ਮਾਨ ਸਾਹਿਬ ਨੂੰ ਆਪ ਸੋਚਣ ਦੀ ਲੋੜ ਹੈ, ਅੱਜ ਕੌਮ ਦੇ ਨਾਲ ਖੜਨ ਦੀ ਲੋੜ ਸੀ, ਅੱਜ ਬੰਦੀ ਸਿੰਘਾਂ ਨਾਲ ਖੜਨ ਦੀ ਲੋੜ, ਕਿਉਂਕਿ ਉਹਨਾਂ ਦਾ ਹੀ ਸੰਘਰਸ਼ ਚਲਾਇਆ ਹੋਇਆ ਹੈ।
ਹੂੰ। ਜੀ ਜੀ।
ਜਿੰਨੇ ਪੰਜਾਬ ਦੇ ਵੱਡੇ ਲੀਡਰ, ਉਹਨਾਂ ਨੂੰ ਅੱਜ ਇਸ ਸੰਘਰਸ਼ 'ਚ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ।
ਜੀ।
ਜਿਹੜੇ ਚਲੋ ਬਰਗਾਰੀ ਮੋਰਚਾ ਚੱਲਦਾ, ਬੜੀ ਵਧੀਆ ਗੱਲ, ਹੋਰ ਜਿੰਨੇ ਮੋਰਚੇ ਆ ਉੱਥੇ ਜਿਹੜੀ ਸੰਗਤ ਬੈਠੀ ਉਹ ਰਹਿਣੀ ਚਾਹੀਦੀ, ਪਰ ਲੇਕਿਨ ਜਿਹੜੀ ਕੋਲ ਦਿੱਤੀ ਸਾਰੀ ਸੰਗਤ ਨੇ ਪੂਰੇ ਪੰਥ ਵੱਲੋਂ ਕਿ ਜੋ ਇੱਥੋਂ ਦਿੱਤੀ ਗਈ, ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਹੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਹੂੰ। ਜੀ
ਬਾਕੀ ਜਿਹੜਾ ਉਹ ਪ੍ਰੋਗਰਾਮ ਉਹ ਲੀਕ ਰਹੇ ਆ, ਨਹੀਂ, ਪਹਿਲਾਂ ਇਹ ਪ੍ਰੋਗਰਾਮ ਦੇ ਕੇ ਬਾਅਦ 'ਚ ਉੱਥੇ ਟਾਈਮ ਰੱਖ ਲੈਂਦੇ।
ਜੀ
ਇਹ ਮਾਨ ਸਾਹਿਬ ਨੂੰ ਵੱਧ ਸੋਚਣ ਦੀ ਲੋੜ ਹੈ, ਕਿਉਂਕਿ ਕੌਮ ਉਹਨਾਂ ਨੂੰ ਲੀਡਰ ਮੰਨਦੀ ਆ, ਤੇ ਜੇ ਅੱਜ ਉਹਨਾਂ ਨੂੰ ਕੌਮ ਦੇ ਨਾਲ ਖੜਨ ਦੀ ਲੋੜ ਹੈ, ਕਿਉਂਕਿ ਉਹ ਜਗਤਾਰ ਸਿੰਘ ਹਵਾਰੇ ਹੋ ਗਏ, ਬੰਦੀ ਸਿੰਘਾਂ ਦੀ ਗੱਲ, ਗੁਰੂ ਗ੍ਰੰਥ ਸਾਹਿਬ ਦੇ ਮਸਲਿਆਂ ਦੀ ਗੱਲ, ਤੇ ਅੱਜ ਅਸੀਂ ਜੇ ਇਕੱਠੇ ਹੋ ਜਾਂਗੇ, ਸਿਰ ਨਾਲ ਸਿਰ ਜੋੜਾਂਗੇ ਤੇ ਬੜੀ ਵਧੀਆ ਗੱਲ ਹੋਏਗੀ।
ਜੀ ਜੀ।
ਜੇ ਅੱਜ ਅਸੀਂ ਅੱਡੋ ਅੱਡ ਹੋਣ ਲੱਗੇ ਤੇ ਸਾਡੇ ਵਾਸਤੇ ਬਹੁਤ ਗਲਤ ਸੰਦੇਸ਼ ਜਾਏਗਾ।
ਜੀ ਜੀ। ਇੱਕ ਲਾਸਟ ਸਵਾਲ ਹੈ ਕਿ ਬੰਦੀ ਸਿੰਘ ਰਿਹਾ ਹੋ ਜਾਣ ਤੇ ਬਹੁਤੇ ਲੀਡਰ ਸਾਡੇ ਇਹ ਮੰਨਦੇ ਹੋਣਗੇ ਅੰਦਰ ਖਾਤੇ ਵੀ ਜੇ ਉਹ ਬਾਹਰ ਆ ਗਏ ਤੇ ਸਾਡਾ ਵਜੂਦ ਕਿਤੇ ਖਤਮ ਹੋ ਜਾਵੇ, ਕਿ ਇਸੇ ਕਰਕੇ ਤੇ ਸਾਡੇ ਲੀਡਰ ਜਿਹੜੇ ਸਿਆਸੀ ਲੀਡਰ ਖਾਸ ਕਰਕੇ ਜਿਹਨਾਂ ਅਸੀਂ ਧਾਰਮਿਕ ਵਿੰਗ ਦੇ ਵੀ ਲੀਡਰ ਕਹਿੰਦੇ ਆ, ਉਹ ਇਕੱਠੇ ਨਾ ਹੁੰਦੇ ਹੋਣ।
ਦੇਖੋ ਗੱਲ ਇਹ ਨਾ, ਚਲੋ ਆਪਾਂ ਮੰਨਦੇ ਵੀ ਬੰਦੀ ਸਿੰਘ ਰਿਹਾ ਹੋ ਗਏ, ਸਰਕਾਰ ਕਰੇ, ਬੜੀ ਵਧੀਆ ਗੱਲ ਏ।
ਹੂੰ ਹੂੰ
ਜੇ ਸਾਡੀ ਕੌਮ ਦੇ ਲੀਡਰ ਇਹ ਸੋਚ ਰਹੇ ਨੇ ਵੀ ਜੇ ਉਹ ਬਾਹਰ ਆ ਗਏ ਵੀ ਸਾਡੀਆਂ ਰੋਟੀਆਂ ਨਹੀਂ ਸਿੱਕਣੀਆਂ, ਸਾਨੂੰ ਕਿਸੇ ਨੇ ਲੀਡਰ ਨਹੀਂ ਮੰਨਣਾ, ਦੇਖੋ ਯਾਰ ਉਹ ਤੇ ਇੱਕ ਸੰਗਤ ਨੇ ਦੇਖਣਾ ਹੈ।
ਹੂੰ। ਜੀ
ਜੇ ਇੱਕ ਬੰਦੇ ਮਗਰ 50 ਲੱਖ ਦੁਨੀਆ ਖੜੀ ਹੈ, ਇੱਕ ਬੰਦੇ ਮਗਰ 10,000 ਆ, ਤੇ ਉਹਦੇ 'ਚ ਆਪਾਂ ਤਾਂ ਕੁਛ ਨਹੀਂ ਕਰ ਸਕਦੇ, ਇਹ ਸੰਗਤ ਨੇ ਦੇਖਣਾ।
ਜੀ। ਆਪਾਂ ਕੋਈ ਨਹੀਂ। ਜੀ ਜੀ
ਜੇ ਹੁਣ ਬੰਦੀ ਸਿੰਘ ਆ ਗਏ, ਬੰਦੀ ਸਿੰਘਾਂ ਮਗਰ ਥੋੜ੍ਹੇ ਬੰਦੇ, ਉਹਨਾਂ ਮਗਰ ਜ਼ਿਆਦੇ ਆ, ਉਹਨਾਂ ਦੀ ਆਪੇ ਜੈ ਜੈਕਾਰ ਆ।
ਜੀ ਜੀ।
ਤੇ ਜੇ ਹੁਣ ਬੰਦੀ ਸਿੰਘਾਂ ਮਗਰ ਲੋਕ ਖੜ੍ਹੇ ਅੱਜ, ਤੇ ਬੰਦੀ ਸਿੰਘਾਂ ਦੀ ਆਵਾਜ਼ ਚੱਕ ਰਹੇ ਆ, ਕਿਉਂਕਿ ਇਹ ਤੇ ਇੱਕ ਕੁਰਬਾਨੀ ਨੂੰ ਮੁੱਲ ਆ, ਸਿਧਾਂਤਾਂ ਦਾ ਮੁੱਲ ਆ।
ਜੀ ਜੀ। ਜੀ
ਜਿਨ੍ਹਾਂ ਨੇ ਪੰਥ ਲਈ ਕੁਰਬਾਨੀਆਂ ਕੀਤੀਆਂ, ਕੌਮ ਨੇ ਤੇ ਉਹਨਾਂ ਦੇ ਨਾਲ ਖੜਨਾ ਹੀ ਹੁੰਦਾ।
ਜੀ ਜੀ।
ਇਸ ਕਰਕੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਬਥੇਰੀਆਂ ਲੀਡਰੀਆਂ ਕਰ ਲਈਆਂ, ਬਥੇਰੇ ਤੁਸੀਂ ਰਾਜ ਭੋਗ ਲਏ, ਬਥੇਰਾ ਕੁਛ ਬਣਾ ਲਿਆ, ਪਰ ਹੁਣ ਤੁਹਾਨੂੰ ਕੌਮ ਨਾਲ ਖੜਨ ਦੀ ਲੋੜ ਹੈ। ਅੱਜ ਖੜੋ, ਜੇ ਅੱਜ ਤੁਸੀਂ ਕੌਮ ਨਾਲ ਖੜ ਗਏ ਤੇ ਕੌਮ ਤੁਹਾਡੇ ਨਾਲ ਖੜੂਗੀ, ਤੇ ਜੇ ਨਾ ਖੜੇ ਤੇ ਤੁਸੀਂ ਵੇਖ ਲਓ ਵੀ ਜਿਹੜੇ ਕੌਮ ਨਾਲ ਨਹੀਂ ਖੜਦੇ ਤੇ ਉਹਨਾਂ ਦਾ ਹਾਲ ਦੇਖ ਲਓ, ਫਿਰ ਰੋਡ ਤੇ ਵੀ ਕੋਈ ਨਹੀਂ ਚੱਲਦੇ, ਪਹਿਲਾਂ ਉਹਨਾਂ ਸਭ ਤੋਂ ਪਹਿਲਾਂ ਗਨਮੈਨ ਲੈਣੇ ਪੈਂਦੇ ਆ।
ਜੀ ਜੀ। ਜੀ ਜੀ। ਜੀ। 26 ਜਨਵਰੀ ਨੂੰ ਵੱਡਾ ਕੌਮੀ ਇਕੱਠ ਰੱਖਿਆ ਗਿਆ ਹੈ, ਦਲ ਪੰਥ ਅੱਗੇ ਹੋ ਕੇ ਅਗਵਾਈ ਕਰੇਗਾ?
ਦਲ ਪੰਥ ਜਿਹੜੇ ਵਿੱਚ ਬੈਠੇ ਆ, ਜਿਹੜੇ ਆ ਰਹੇ ਆ, ਕਿਉਂਕਿ ਅਸੀਂ ਤੇ ਇਹ ਕਹਿੰਦੇ ਵੀ ਅਸੀਂ 26 ਜਨਵਰੀ ਨੂੰ ਇੱਥੇ ਬੜੇ ਵਧੀਆ ਸਿਧਾਂਤਾਂ ਤੇ ਰਹਿ ਕੇ ਪੂਰੀ ਮਰਿਆਦਾ ਦੇ ਅਨੁਸਾਰ, ਕੋਈ ਵੈਲਸ ਨਹੀਂ ਕਰੇ, ਬੜੇ ਢੰਗ ਦੇ ਨਾਲ ਜਿਵੇਂ ਵੀ ਜ਼ਿੰਮੇਵਾਰ ਵਿਅਕਤੀ ਇੱਥੋਂ ਦੇ ਕਹਿਣਗੇ, ਕਿਉਂਕਿ ਸਾਨੂੰ ਜ਼ਿੰਮੇਵਾਰਾਂ ਦੀ ਗੱਲ ਮੰਨਣੀ ਚਾਹੀਦੀ ਹੈ, ਕਿਉਂਕਿ ਧਰਨਾ ਬੜਾ ਵਧੀਆ ਚਲਾ ਰਹੇ ਆ, ਬੜੇ ਸਿਧਾਂਤ ਨਾਲ ਚਲਾ ਰਹੇ।
ਜੀ ਜੀ। ਜੀ ਜੀ
ਜੇ ਇੱਥੇ ਹਰ ਬੰਦਾ ਲੀਡਰ ਬਣੇਗਾ ਉਹ ਗਲਤ ਹੈ, ਭਾਵੇਂ ਅਸੀਂ ਹੋਈਏ।
ਜੀ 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 ਜੀ
ਅਸੀਂ ਇਹ ਕਹਿੰਦੇ ਵੀ ਜਿਹੜੇ ਜ਼ਿੰਮੇਵਾਰ ਵਿਅਕਤੀ ਉਹਨਾਂ ਦੀ ਗੱਲ ਸੁਣੋ, ਵੀ ਜਿਵੇਂ ਕਹਿੰਦੇ ਉਸ ਹਿਸਾਬ ਨਾਲ ਚੱਲ ਕੇ 26 ਜਨਵਰੀ ਨੂੰ ਅਸੀਂ ਵੱਧ ਤੋਂ ਵੱਧ ਇਕੱਠ ਕਰਕੇ ਪੂਰੇ ਜਾਹੋ ਜਲਾਲ ਦੇ ਨਾਲ ਜਿਹੜਾ ਜਿਹੜਾ ਸਾਡਾ ਰੂਟ ਹੈ ਉੱਥੇ ਸੰਗਤ ਨੂੰ, ਪਬਲਿਕ ਨੂੰ, ਸਰਕਾਰ ਨੂੰ ਬੜਾ ਪਤਾ ਲੱਗੇ ਵੀ ਵਾਕਈ ਇਹਨਾਂ ਦਾ ਏਕਾ ਹੈ, ਵਾਕਈ ਇਤਫਾਕ ਹੈ, ਵਾਕਈ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਆ, ਵਾਕਈ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ ਆ, ਬੇਅਦਬੀਆਂ ਦੇ ਇਨਸਾਫ ਦੀ ਗੱਲ ਕਰ ਰਹੇ ਆ।
ਜੀ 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 ਬਿਲਕੁਲ ਜੀ। ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ ਜੁੜੇ ਸਨ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੌਮ ਨੂੰ ਏਕੇ ਦੇ ਸੂਤਰ ਵਿੱਚ ਇਕੱਠੇ ਹੋਣ ਦੀ ਗੱਲਬਾਤ ਕੀਤੀ ਹੈ ਕਿ ਜਿੰਨਾ ਚਿਰ ਸਾਡਾ ਏਕਾ ਨਹੀਂ ਹੁੰਦਾ, ਅਸੀਂ ਗੱਲਾਂ ਤੇ ਕਰਦੇ ਹਾਂ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਈਏ, ਨਿਸ਼ਾਨ ਵੀ ਸਾਡਾ ਇੱਕ ਆ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੀ ਵੀ ਗੱਲ ਕਰਦੇ ਹਾਂ ਵੀ ਬਾਣੀ ਵੀ ਸਾਡਾ ਇੱਕ ਹੈ, ਗ੍ਰੰਥ ਵੀ ਸਾਡਾ ਇੱਕ ਹੈ, ਪੰਥ ਵੀ ਸਾਡਾ ਇੱਕ ਹੈ, ਫਿਰ ਵੱਖਰੇ ਵੱਖਰੇ ਸਾਡੇ ਜਿਹੜੇ ਸਾਡੇ ਰੂਟ ਵੱਖਰੇ ਵੱਖਰੇ ਕਿਉਂ ਹੋ ਜਾਂਦੇ ਨੇ? ਜੇ ਇੱਕ ਬੰਨੇ ਅਸੀਂ ਇੱਥੇ 26 ਜਨਵਰੀ ਦਾ ਪ੍ਰੋਗਰਾਮ ਰੱਖਿਆ, ਦੂਸਰੇ ਬੰਨੇ ਸਾਡੇ ਲੀਡਰ ਕੁਝ ਦੂਸਰੇ ਪਾਸੇ ਪ੍ਰੋਗਰਾਮ ਰੱਖ ਰਹੇ ਨੇ, ਫਿਰ ਇਹ ਜਿਹੜਾ ਸਮਾਂ ਜਿਹੜਾ ਵੇਖਣਾ ਬਣਦਾ ਹੈ ਕਿ ਉਹ ਲੋਕਾਂ ਦੇ ਅੰਦਰ ਆਪਣੇ ਆਪ ਕਿਤੇ ਨਾ ਕਿਤੇ ਗੱਲ ਜਾਂਦੀ ਹੈ ਕਿ ਉਹ ਲੋਕ ਪੰਥ ਦਾ ਭਲਾ ਚਾਹੁੰਦੇ ਨੇ ਜਾਂ ਨਹੀਂ, ਇਹ ਵੀ ਸੋਚਣਾ ਬਣਦਾ। ਸੋ ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਸਿੰਘੂ ਬਾਰਡਰ ਤੇ ਲਗਾਤਾਰ ਸੇਵਾਵਾਂ ਦਿੱਤੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਤੁਹਾਡਾ ਆਪਣਾ ਬੇਅੰਤ ਸਿੰਘ ਪਟਿਆਲਾ। ਗੱਲਬਾਤ ਕਰਨ ਦੇ ਲਈ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਜਿਨ੍ਹਾਂ ਨੂੰ ਅਸੀਂ ਲਗਾਤਾਰ ਸਿੰਘੂ ਬਾਰਡਰ ਤੇ ਇਹਨਾਂ ਦੇ ਦਰਸ਼ਨ ਕਰਦੇ ਰਹੇ ਹਾਂ ਔਰ ਬਹੁਤ ਵੱਡੀਆਂ ਸੇਵਾਵਾਂ ਉੱਥੇ ਵੀ ਦਿੱਤੀਆਂ ਔਰ ਸਿੰਘੂ ਬਾਰਡਰ ਤੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੇ ਰਹੇ ਨੇ। ਅੱਜ ਇੱਥੇ ਮੋਰਚੇ ਵਿੱਚ ਵੀ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਨੇ ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤੇ ਸਮੂਹ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਅੱਜ ਦੇ ਨਹੀਂ ਆ ਰਹੇ, ਵੈਸੇ 8 ਤੋਂ ਬਾਅਦ ਵੀ ਆਏ ਆ, ਫਿਰ ਮਾਘੀ ਆ ਗਈ ਵਿੱਚ ਜੋੜ ਮੇਲੇ 'ਚ, ਮਾਘੀ ਤੋਂ ਬਾਅਦ ਵੀ ਆ ਰਹੇ ਆ।
ਜੀ ਜੀ
ਸਿੰਘ ਸਾਰੇ ਇੱਥੇ ਪਹਿਰਾ ਦਿੰਦੇ ਰਾਤ ਨੂੰ ਆ ਕੇ ਇੱਥੇ ਆਪਣਾ ਪੱਕੇ ਰਹਿੰਦੇ ਇੱਥੇ, ਕਿਉਂਕਿ ਉਹ ਖਾਲਸੇ ਦੇ ਇਹੀ ਸਿਧਾਂਤ ਹੈ ਗਊ ਗਰੀਬ ਦੀ ਰੱਖਿਆ ਕਰਨੀ, ਜਿਵੇਂ ਸਾਡੇ ਇੱਥੇ ਬਜ਼ੁਰਗ ਸਾਰਿਆਂ ਦਾ ਪਹਿਰਾ ਦੇਣਾ ਵੀ ਸਾਨੂੰ ਜ਼ਰੂਰੀ ਹੈ। ਸਿੱਖ ਪੰਥ ਨੂੰ ਇਹੀ ਬੇਨਤੀ ਕਰਦੇ ਹਾਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸੰਤ ਸਮਾਜ ਨੂੰ ਵੀ ਸਾਡਾ ਇਹ ਕੌਮੀ ਮੋਰਚਾ ਹੈ, ਜਿੱਥੇ ਕਿ ਬੰਦੀ ਸਿੰਘਾਂ ਦਾ ਮੋਰਚਾ ਹੈ, ਬੰਦੀ ਸਿੰਘਾਂ ਦੀ ਰਿਹਾਈ ਲਈ ਬੈਠੇ ਸਾਰੇ ਅਸੀਂ, ਨਾਲ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਵੀ ਮਸਲਾ ਬਣਿਆ ਹੋਇਆ ਸਾਡੇ ਲਈ।
ਜੀ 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 ਜੀ
ਇਸ ਕਰਕੇ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਵੱਧ ਚੜ੍ਹ ਕੇ ਇਸ ਸੰਘਰਸ਼ ਦਾ ਸਾਥ ਦਈਏ, ਜੋ ਕਿ ਸੰਗਤ ਦਾ ਜਿੰਨੇ ਵੀ ਇੱਥੋਂ ਦੇ ਪ੍ਰਬੰਧਕ ਉਹਨਾਂ ਦਾ ਹੋਰ ਮਨੋਬਲ ਵਧੇ, ਕਿ ਅਸੀਂ ਇਸ ਮੋਰਚੇ ਦਾ ਇਨਸਾਫ ਲੈ ਸਕੀਏ।
ਜੀ ਜੀ
ਜਿਵੇਂ ਕਿ ਦਿੱਲੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੇ ਸਾਡਾ ਏਕਾ ਸੀਗਾ ਪੂਰੇ ਭਾਰਤ ਵੱਲੋਂ ਕਿ ਪੂਰੇ ਵਰਲਡ ਵੱਲੋਂ ਦਿੱਲੀ ਕਿਸਾਨੀ ਸੰਘਰਸ਼ ਚੱਲਿਆ।
ਜੀ ਜੀ।
ਅਸੀਂ ਕਹਿੰਦੇ ਉਸੇ ਤਰ੍ਹਾਂ ਹੀ ਇਹ ਸੰਘਰਸ਼ ਚੱਲੇ, ਪੂਰੀ ਕੌਮ ਕੀ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਉਣ, ਹਰਿਆਣੇ ਤੋਂ ਵੀ, ਪੂਰੇ ਭਾਰਤ ਵੱਲੋਂ, ਕਿਉਂਕਿ ਇੱਕ ਧੱਕਾ ਹੋ ਰਿਹਾ ਹੈ ਸਿੱਖ ਕੌਮ ਦੇ ਨਾਲ, ਬੰਦੀ ਸਿੰਘਾਂ ਨਾਲ ਧੱਕਾ ਹੋ ਰਿਹਾ। ਜਿਨ੍ਹਾਂ ਨੇ ਦੇਖੋ, ਜਿਨ੍ਹਾਂ ਨੇ ਕੋਈ ਜ਼ੁਲਮ ਹੁੰਦਾ ਸੀ ਜਾਂ ਕੋਈ ਵਾਰਦਾਤ ਹੋਈ ਜਾਂ ਕੋਈ ਵੈਲਸ ਹੋਇਆ, ਚਲੋ ਉਹ ਸਮੇਂ ਦੇ ਹਿਸਾਬ ਨਾਲ ਹੋਇਆ, ਪਰ ਲੇਕਿਨ ਜਦੋਂ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਦੁੱਗਣੀਆਂ ਦੁੱਗਣੀਆਂ ਸਜ਼ਾਵਾਂ ਹੋ ਗਈਆਂ, ਤਾਂ ਉਹਨਾਂ ਨੂੰ ਕਾਨੂੰਨ ਨੂੰ ਵੀ ਛੱਡਣ ਦਾ ਹੱਕ ਚਾਹੀਦਾ, ਬਿਲਕੁਲ ਛੱਡਣਾ ਚਾਹੀਦਾ। ਇਸ ਕਰਕੇ ਸਾਨੂੰ ਇਹਦੀ ਆਵਾਜ਼ ਸਾਰਿਆਂ ਨੂੰ ਇਕੱਠੇ ਹੋ ਕੇ, ਜਿੰਨੀਆਂ ਸੰਪਰਦਾਇ, ਕੋਈ ਸੰਤ ਸਮਾਜ, ਕੋਈ ਨਿਰਮਲਾ ਪੰਥ ਏ, ਜਿੰਨੇ ਵੀ ਪੰਜਾਬ ਦੇ ਵਿੱਚ ਹੋਰ ਸਾਡੇ ਜਿੰਨੇ ਲੋਕ ਇਕੱਠੇ ਹੋ ਕੇ, ਜਿੰਨੇ ਸਾਰੇ ਇਕੱਠੇ ਹੋ ਕੇ ਅਸੀਂ ਜਿੰਨੀ ਆਵਾਜ਼ ਚੱਕਾਂਗੇ, ਸਾਰੇ ਵੀਰ ਭਰਾ ਜਿੰਨੇ ਕਲਾਕਾਰ ਹੋ ਗਏ ਸਾਡੇ, ਜਿਵੇਂ ਦਿੱਲੀ ਉਹਨਾਂ ਨੇ ਬੜਾ ਸਾਥ ਦਿੱਤਾ, ਇੱਥੇ ਵੀ ਆ ਰਹੇ ਵੱਧ ਚੜ੍ਹ ਕੇ, ਹਨਾ। ਜਿੰਨਾ ਸੰਘਰਸ਼ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਸਹਿਯੋਗ ਕਰਾਂਗੇ ਨਾ, ਉਹਨਾਂ ਸੰਗਤ ਦਾ ਮਨੋਬਲ ਵਧੇਗਾ, ਉਹਨੇ ਸਰਕਾਰ ਤੇ ਪ੍ਰੈਸ਼ਰ ਬਣੇਗਾ ਸਾਡਾ।
26 ਜਨਵਰੀ ਦਾ ਜਿਹੜਾ ਇੱਕ ਕਾਲ ਦਿੱਤੀ ਗਈ ਹੈ, 26 ਜਨਵਰੀ ਨੂੰ ਨਿਹੰਗ ਜਥੇਬੰਦੀਆਂ ਵੱਲੋਂ, ਤੁਹਾਡੇ ਦਲ ਪੰਥ ਵੱਲੋਂ, 96 ਕਰੋੜੀ ਵੱਲੋਂ, ਜਿਹਨੇ ਬਾਬਾ ਰਾਜਾ ਰਾਜ ਸਿੰਘ ਪੱਕੇ ਡੇਰੇ ਲਾਏ ਆ, ਤੁਸੀਂ ਵੀ ਇੱਥੇ ਲਗਾਤਾਰ ਆਉਂਦੇ ਰਹਿੰਦੇ ਹੋ, ਅੱਜ ਪੱਕੇ ਡੇਰੇ ਲਾ ਲਏ ਆ, ਹੋਰ ਵੀ ਦਲ ਪੰਥ ਪਹੁੰਚ ਰਹੇ ਆ?
ਦੇਖੋ, ਜਿਹੜੀ ਕੋਲ ਤੇ ਸਾਰਿਆਂ ਨੂੰ ਦਿੱਤੀ ਗਈ, ਪੂਰੇ ਪੰਥ ਨੂੰ, ਜਿੱਥੇ ਕਿ ਪੂਰੇ ਪੰਥ ਨੂੰ ਕੋਲ ਦਿੱਤੀ ਗਈ, ਪੂਰੀ ਕੌਮ ਨੂੰ ਦਿੱਤੀ ਕਿ ਜਿੰਨਾ ਵੀ ਸਾਰਾ ਵਿੱਚ ਆ ਜਾਂਦਾ ਆਪਣਾ, ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਉਣ, ਹਰਿਆਣੇ 'ਚ ਬੜੀ ਸੰਗਤ ਆ ਰਹੀ, ਉਹਨਾਂ ਦੇ ਮੈਸੇਜ ਆ ਰਹੇ ਆ, ਕਈ ਇੰਟਰਵਿਊ ਤੁਹਾਡੇ ਸਾਹਮਣੇ ਦੇ ਰਹੇ ਕਿ ਨਹੀਂ।
ਜੀ ਜੀ
ਜੇ ਹਰਿਆਣੇ 'ਚੋਂ ਲੋਕ ਆ ਰਹੇ ਨੇ, ਯੂਪੀ 'ਚੋਂ ਆ ਰਹੇ ਆ, ਤੇ ਪੰਜਾਬ ਵਾਲਿਆਂ ਨੂੰ ਮੇਰੇ ਖਿਆਲ 'ਚ ਇਸ ਤੋਂ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ। ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾ ਹੈ ਤੇ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ 26 ਜਨਵਰੀ ਨੂੰ ਇੱਥੇ ਮਨੋਬਲ ਵਧਾਈਏ ਇਹਨਾਂ ਦਾ, ਸਾਰਿਆਂ ਦਾ ਨਾਲ ਸਾਥ ਦੇ ਕੇ, ਜੋ ਕਿ ਬੰਦੀ ਸਿੰਘਾਂ ਦੀ ਗੱਲ ਹੋ ਸਕੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋ ਸਕੇ।
ਜੀ, ਜੀ ਜੀ। ਇੱਕ ਬਾਬਾ ਜੀ, ਅੱਜ ਇੱਕ ਮੈਂ ਇਸ਼ਤਿਹਾਰ ਫੇਸਬੁੱਕ ਤੇ ਵੇਖ ਰਿਹਾ ਸੀਗਾ, ਜਿਵੇਂ 26 ਜਨਵਰੀ ਦੀ ਕਾਲ ਦਿੱਤੀ ਗਈ ਵੀ ਅਸੀਂ ਕੌਮੀ ਇਨਸਾਫ ਮੋਰਚੇ ਲਈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਥੇ ਇਕੱਠੇ ਹੋਣਾ। ਅੱਜ ਮਾਨ ਦਲ ਵੱਲੋਂ ਇੱਕ ਵੱਖਰਾ ਜਿਹੜਾ ਵਾ ਉਹਨਾਂ ਵੱਲੋਂ ਵੱਖਰਾ ਹੀ ਇੱਕ ਜਲੰਧਰ, ਤਰਨਤਾਰਨ ਤੇ ਬਰਗਾੜੀ 26 ਜਨਵਰੀ ਨੂੰ ਇਕੱਠ ਕਰਨ ਦੀ ਗੱਲ ਕੀਤੀ ਗਈ ਹੈ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਸਿਮਰਨਜੀਤ ਸਿੰਘ ਮਾਨ ਬੜੇ ਸੂਝਵਾਨ ਲੀਡਰ ਨੇ, ਕੌਮ ਉਹਨਾਂ ਨੂੰ ਬੜਾ ਵਧੀਆ ਜਰਨੈਲ ਮੰਨਦੀ ਏ, ਕੌਮ ਦੇ ਉਹਨਾਂ ਨੂੰ ਫੈਸਲਿਆਂ ਤੇ ਉਹਨਾਂ ਨੂੰ ਸਗੋਂ ਮੋਹਰ ਲਾਉਣੀ ਚਾਹੀਦੀ ਆ, ਕਿਉਂਕਿ ਇੱਥੇ ਵੀ ਆ ਕੇ ਉਦੋਂ ਜਿੱਦਣ ਆਏ ਸੀ, ਮੰਮੀ ਇੱਥੇ ਸੀਗਾ, ਅਸੀਂ ਵੀ ਬੋਲੇ ਸੀ, ਮਾਨ ਸਾਹਿਬ ਬੋਲ ਕੇ ਗਏ, ਘੱਟੋ ਘੱਟ ਬਹੁਤਾ ਨੇ ਮੇਰੇ ਖਿਆਲ ਅੱਧਾ ਪੌਣਾ ਘੰਟਾ ਬੋਲੇ ਇੱਥੇ ਸਟੇਜ ਤੇ, ਵੀ ਬੜੀ ਵਧੀਆ ਗੱਲ।
ਜੀ। ਜੀ ਜੀ। ਜੀ, ਜੀ ਜੀ ਜੀ।
ਇਸ ਕਰਕੇ ਮਾਨ ਸਾਹਿਬ ਨੂੰ ਆਪ ਸੋਚਣ ਦੀ ਲੋੜ ਹੈ, ਅੱਜ ਕੌਮ ਦੇ ਨਾਲ ਖੜਨ ਦੀ ਲੋੜ ਸੀ, ਅੱਜ ਬੰਦੀ ਸਿੰਘਾਂ ਨਾਲ ਖੜਨ ਦੀ ਲੋੜ, ਕਿਉਂਕਿ ਉਹਨਾਂ ਦਾ ਹੀ ਸੰਘਰਸ਼ ਚਲਾਇਆ ਹੋਇਆ ਹੈ।
ਜੀ ਜੀ।
ਜਿੰਨੇ ਪੰਜਾਬ ਦੇ ਵੱਡੇ ਲੀਡਰ, ਉਹਨਾਂ ਨੂੰ ਅੱਜ ਇਸ ਸੰਘਰਸ਼ 'ਚ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ।
ਜੀ
ਜਿਹੜੇ ਚਲੋ ਬਰਗਾੜੀ ਮੋਰਚਾ ਚੱਲਦਾ, ਬੜੀ ਵਧੀਆ ਗੱਲ, ਹੋਰ ਜਿੰਨੇ ਮੋਰਚੇ ਆ ਉੱਥੇ ਜਿਹੜੀ ਸੰਗਤ ਬੈਠੀ ਉਹ ਰਹਿਣੀ ਚਾਹੀਦੀ, ਪਰ ਲੇਕਿਨ ਜਿਹੜੀ ਕੋਲ ਦਿੱਤੀ ਸਾਰੀ ਸੰਗਤ ਨੇ, ਪੂਰੇ ਪੰਥ ਵੱਲੋਂ ਕਿ ਜੋ ਇੱਥੋਂ ਦਿੱਤੀ ਗਈ, ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਹੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ।
ਜੀ
ਬਾਕੀ ਜਿਹੜਾ ਉਹ ਪ੍ਰੋਗਰਾਮ ਉਹ ਲੀਕ ਰਿਹਾ ਨਹੀਂ, ਪਹਿਲਾਂ ਇਹ ਪ੍ਰੋਗਰਾਮ ਦੇ ਕੇ ਬਾਅਦ 'ਚ ਉੱਥੇ ਟਾਈਮ ਰੱਖ ਲੈਂਦੇ।
ਜੀ
ਇਹ ਮਾਨ ਸਾਹਿਬ ਨੂੰ ਵੱਧ ਸੋਚਣ ਦੀ ਲੋੜ ਹੈ, ਕਿਉਂਕਿ ਕੌਮ ਉਹਨਾਂ ਨੂੰ ਲੀਡਰ ਮੰਨਦੀ ਆ, ਤੇ ਜੇ ਅੱਜ ਉਹਨਾਂ ਨੂੰ ਕੌਮ ਦੇ ਨਾਲ ਖੜਨ ਦੀ ਲੋੜ ਹੈ, ਕਿਉਂਕਿ ਉਹ ਜਗਤਾਰ ਸਿੰਘ ਹਵਾਰੇ ਹੋਰੀ ਹੋ ਗਏ, ਬੰਦੀ ਸਿੰਘਾਂ ਦੀ ਗੱਲ, ਗੁਰੂ ਗ੍ਰੰਥ ਸਾਹਿਬ ਦੇ ਮਸਲਿਆਂ ਦੀ ਗੱਲ, ਤੇ ਅੱਜ ਅਸੀਂ ਜੇ ਇਕੱਠੇ ਹੋ ਜਾਂਗੇ, ਸਿਰ ਨਾਲ ਸਿਰ ਜੋੜਾਂਗੇ ਤੇ ਬੜੀ ਵਧੀਆ ਗੱਲ ਹੋਏਗੀ।
ਜੀ ਜੀ
ਜੇ ਅੱਜ ਅਸੀਂ ਅੱਡੋ ਅੱਡ ਹੋਣ ਲੱਗੇ ਤੇ ਸਾਡੇ ਵਾਸਤੇ ਬਹੁਤ ਗਲਤ ਸੰਦੇਸ਼ ਜਾਏਗਾ।
ਜੀ ਜੀ। ਇੱਕ ਲਾਸਟ ਸਵਾਲ ਹੈ ਕਿ ਬੰਦੀ ਸਿੰਘ ਰਿਹਾ ਹੋ ਜਾਣ ਤੇ ਬਹੁਤੇ ਲੀਡਰ ਸਾਡੇ ਇਹ ਮੰਨਦੇ ਹੋਣਗੇ ਅੰਦਰ ਖਾਤੇ ਵੀ ਜੇ ਉਹ ਬਾਹਰ ਆ ਗਏ ਤੇ ਸਾਡਾ ਵਜੂਦ ਖਤਮ ਹੋ ਜਾਵੇ, ਕਿ ਇਸੇ ਕਰਕੇ ਤੇ ਸਾਡੇ ਲੀਡਰ ਜਿਹੜੇ ਸਿਆਸੀ ਲੀਡਰ ਖਾਸ ਕਰਕੇ ਜਿਹਨਾਂ ਅਸੀਂ ਧਾਰਮਿਕ ਵਿੰਗ ਦੇ ਵੀ ਲੀਡਰ ਕਹਿੰਦੇ ਆ, ਉਹ ਇਕੱਠੇ ਨਾ ਹੁੰਦੇ ਹੋਣ।
ਦੇਖੋ ਗੱਲ ਇਹ ਨਾ, ਚਲੋ ਆਪਾਂ ਮੰਨਦੇ ਵੀ ਬੰਦੀ ਸਿੰਘ ਰਿਹਾ ਹੋ ਗਏ, ਸਰਕਾਰ ਕਰੇ ਬੜੀ ਵਧੀਆ ਗੱਲ ਏ।
ਹੂੰ ਹੂੰ
ਜੇ ਸਾਡੀ ਕੌਮ ਦੇ ਲੀਡਰ ਇਹ ਸੋਚ ਰਹੇ ਨੇ ਵੀ ਜੇ ਉਹ ਬਾਹਰ ਆ ਗਏ ਵੀ ਸਾਡੀਆਂ ਰੋਟੀਆਂ ਨਹੀਂ ਸਿੱਕਣੀਆਂ, ਸਾਨੂੰ ਕਿਸੇ ਨੇ ਲੀਡਰ ਨਹੀਂ ਮੰਨਣਾ।
ਹੂੰ
ਦੇਖੋ ਯਾਰ, ਉਹ ਤੇ ਇੱਕ ਸੰਗਤ ਨੇ ਦੇਖਣਾ ਹੈ।
ਜੀ
ਜੇ ਇੱਕ ਬੰਦੇ ਮਗਰ 50 ਲੱਖ ਦੁਨੀਆ ਖੜੀ ਹੈ, ਇੱਕ ਬੰਦੇ ਮਗਰ 10,000 ਆ, ਤੇ ਉਹਦੇ 'ਚ ਆਪਾਂ ਤਾਂ ਕੁਛ ਨਹੀਂ ਕਰ ਸਕਦੇ, ਇਹ ਸੰਗਤ ਨੇ ਦੇਖਣਾ।
ਜੀ, ਆਪਾਂ ਕੋਈ ਨਹੀਂ। ਜੀ ਜੀ
ਜੇ ਹੁਣ ਬੰਦੀ ਸਿੰਘ ਆ ਗਏ, ਬੰਦੀ ਸਿੰਘਾਂ ਮਗਰ ਥੋੜ੍ਹੇ ਬੰਦੇ, ਉਹਨਾਂ ਮਗਰ ਜ਼ਿਆਦੇ ਆ, ਉਹਨਾਂ ਦੀ ਆਪੇ ਜੈ ਜੈਕਾਰ ਆ।
ਜੀ ਜੀ
ਤੇ ਜੇ ਹੁਣ ਬੰਦੀ ਸਿੰਘਾਂ ਮਗਰ ਲੋਕ ਖੜੇ ਅੱਜ, ਤੇ ਬੰਦੀ ਸਿੰਘਾਂ ਦੀ ਆਵਾਜ਼ ਚੱਕ ਰਹੇ ਆ, ਕਿਉਂਕਿ ਇਹ ਤੇ ਇੱਕ ਕੁਰਬਾਨੀ ਨੂੰ ਮੁੱਲ ਆ, ਸਿਧਾਂਤਾਂ ਦਾ ਮੁੱਲ ਆ।
ਜੀ ਜੀ ਜੀ
ਜਿਨ੍ਹਾਂ ਨੇ ਪੰਥ ਲਈ ਕੁਰਬਾਨੀਆਂ ਕੀਤੀਆਂ, ਕੌਮ ਨੇ ਤੇ ਉਹਨਾਂ ਦੇ ਨਾਲ ਖੜਨਾ ਹੀ ਹੁੰਦਾ।
ਜੀ ਜੀ
ਇਸ ਕਰਕੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਬਥੇਰੀਆਂ ਲੀਡਰੀਆਂ ਕਰ ਲਈਆਂ, ਬਥੇਰੇ ਤੁਸੀਂ ਰਾਜ ਭੋਗ ਲਏ, ਬਥੇਰਾ ਕੁਛ ਬਣਾ ਲਿਆ, ਪਰ ਹੁਣ ਤੁਹਾਨੂੰ ਕੌਮ ਨਾਲ ਖੜਨ ਦੀ ਲੋੜ ਹੈ। ਅੱਜ ਖੜੋ, ਜੇ ਅੱਜ ਤੁਸੀਂ ਕੌਮ ਨਾਲ ਖੜ ਗਏ ਤੇ ਕੌਮ ਤੁਹਾਡੇ ਨਾਲ ਖੜੂਗੀ, ਤੇ ਜੇ ਨਾ ਖੜੇ ਤੇ ਤੁਸੀਂ ਵੇਖ ਲਓ ਵੀ ਜਿਹੜੇ ਕੌਮ ਨਾਲ ਨਹੀਂ ਖੜਦੇ ਤੇ ਉਹਨਾਂ ਦਾ ਹਾਲ ਦੇਖ ਲਓ, ਫਿਰ ਰੋਡ ਤੇ ਵੀ ਕੋਈ ਨਹੀਂ ਚੱਲਦੇ, ਪਹਿਲਾਂ ਉਹਨਾਂ ਸਭ ਤੋਂ ਪਹਿਲਾਂ ਗਨਮੈਨ ਲੈਣੇ ਪੈਂਦੇ ਆ।
ਜੀ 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 ਜੀ। 26 ਜਨਵਰੀ ਨੂੰ ਵੱਡਾ ਕੌਮੀ ਇਕੱਠ ਰੱਖਿਆ ਗਿਆ ਹੈ, ਦਲ ਪੰਥ ਅੱਗੇ ਹੋ ਕੇ ਅਗਵਾਈ ਕਰੇਗਾ।
ਦਲ ਪੰਥ ਜਿਹੜੇ ਵਿੱਚ ਬੈਠੇ ਆ, ਜਿਹੜੇ ਆ ਰਹੇ ਆ, ਕਿਉਂਕਿ ਅਸੀਂ ਤੇ ਇਹ ਕਹਿੰਦੇ ਵੀ ਅਸੀਂ 26 ਜਨਵਰੀ ਨੂੰ ਇੱਥੇ ਬੜੇ ਵਧੀਆ ਸਿਧਾਂਤਾਂ ਤੇ ਰਹਿ ਕੇ ਪੂਰੀ ਮਰਯਾਦਾ ਦੇ ਅਨੁਸਾਰ ਕੋਈ ਵੈਲਸ ਨਹੀਂ ਕਰੇ, ਬੜੇ ਢੰਗ ਦੇ ਨਾਲ ਜਿਵੇਂ ਵੀ ਜ਼ਿੰਮੇਵਾਰ ਵਿਅਕਤੀ ਇੱਥੋਂ ਦੇ ਕਹਿਣਗੇ, ਕਿਉਂਕਿ ਸਾਨੂੰ ਜ਼ਿੰਮੇਵਾਰਾਂ ਦੀ ਗੱਲ ਮੰਨਣੀ ਚਾਹੀਦੀ ਹੈ, ਕਿਉਂਕਿ ਧਰਨਾ ਬੜਾ ਵਧੀਆ ਚਲਾ ਰਹੇ ਆ, ਬੜੇ ਸਿਧਾਂਤ ਨਾਲ ਚਲਾ ਰਹੇ।
ਜੀ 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 ਜੀ
ਜੇ ਇੱਥੇ ਹਰ ਬੰਦਾ ਲੀਡਰ ਬਣੇਗਾ ਉਹ ਗਲਤ ਹੈ, ਭਾਵੇਂ ਅਸੀਂ ਹੋਈਏ।
ਜੀ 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 ਜੀ
ਅਸੀਂ ਇਹ ਕਹਿੰਦੇ ਵੀ ਜਿਹੜੇ ਜ਼ਿੰਮੇਵਾਰ ਵਿਅਕਤੀ ਉਹਨਾਂ ਦੀ ਗੱਲ ਸੁਣੋ, ਵੀ ਜਿਵੇਂ ਕਹਿੰਦੇ ਉਸ ਹਿਸਾਬ ਨਾਲ ਚੱਲ ਕੇ 26 ਜਨਵਰੀ ਨੂੰ ਅਸੀਂ ਵੱਧ ਤੋਂ ਵੱਧ ਇਕੱਠ ਕਰਕੇ ਪੂਰੇ ਜਾਹੋ ਜਲਾਲ ਦੇ ਨਾਲ ਜਿਹੜਾ ਜਿਹੜਾ ਸਾਡਾ ਰੂਟ ਹੈ ਉੱਥੇ ਸੰਗਤ ਨੂੰ, ਪਬਲਿਕ ਨੂੰ, ਸਰਕਾਰ ਨੂੰ ਬੜਾ ਪਤਾ ਲੱਗੇ ਵੀ ਵਾਕਈ ਇਹਨਾਂ ਦਾ ਏਕਾ ਹੈ, ਵਾਕਈ ਇਤਫਾਕ ਹੈ, ਵਾਕਈ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਆ, ਵਾਕਈ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ ਆ, ਬੇਅਦਬੀਆਂ ਦੇ ਇਨਸਾਫ ਦੀ ਗੱਲ ਕਰ ਰਹੇ ਆ।
ਜੀ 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 ਜੀ। ਬਿਲਕੁਲ ਜੀ, ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ ਜੁੜੇ ਸਨ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੌਮ ਨੂੰ ਏਕੇ ਦੇ ਸੂਤਰ ਵਿੱਚ ਇਕੱਠੇ ਹੋਣ ਦੀ ਗੱਲਬਾਤ ਕੀਤੀ ਹੈ ਕਿ ਜਿੰਨਾ ਚਿਰ ਸਾਡਾ ਏਕਾ ਨਹੀਂ ਹੁੰਦਾ, ਅਸੀਂ ਗੱਲਾਂ ਤੇ ਕਰਦੇ ਹਾਂ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਈਏ, ਨਿਸ਼ਾਨ ਵੀ ਸਾਡਾ ਇੱਕ ਆ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੀ ਵੀ ਗੱਲ ਕਰਦੇ ਹਾਂ ਵੀ ਬਾਣੀ ਵੀ ਸਾਡਾ ਇੱਕ ਹੈ, ਗ੍ਰੰਥ ਵੀ ਸਾਡਾ ਇੱਕ ਹੈ, ਪੰਥ ਵੀ ਸਾਡਾ ਇੱਕ ਹੈ। ਫਿਰ ਵੱਖਰੇ ਵੱਖਰੇ ਸਾਡੇ ਜਿਹੜੇ ਸਾਡੇ ਰੂਟ ਵੱਖਰੇ ਵੱਖਰੇ ਕਿਉਂ ਹੋ ਜਾਂਦੇ ਨੇ? ਜੇ ਇੱਕ ਬੰਨੇ ਅਸੀਂ ਇੱਥੇ 26 ਜਨਵਰੀ ਦਾ ਪ੍ਰੋਗਰਾਮ ਰੱਖਿਆ, ਦੂਸਰੇ ਬੰਨੇ ਸਾਡੇ ਲੀਡਰ ਕੁਝ ਦੂਸਰੇ ਪਾਸੇ ਪ੍ਰੋਗਰਾਮ ਰੱਖ ਰਹੇ ਨੇ, ਫਿਰ ਇਹ ਜਿਹੜਾ ਸਮਾਂ ਜਿਹੜਾ ਵੇਖਣਾ ਬਣਦਾ ਹੈ ਕਿ ਉਹ ਲੋਕਾਂ ਦੇ ਅੰਦਰ ਆਪਣੇ ਆਪ ਕਿਤੇ ਨਾ ਕਿਤੇ ਗੱਲ ਜਾਂਦੀ ਹੈ ਕਿ ਉਹ ਲੋਕ ਪੰਥ ਦਾ ਭਲਾ ਚਾਹੁੰਦੇ ਨੇ ਜਾਂ ਨਹੀਂ, ਇਹ ਵੀ ਸੋਚਣਾ ਬਣਦਾ। ਸੋ ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਸਿੰਘੂ ਬਾਰਡਰ ਤੇ ਲਗਾਤਾਰ ਸੇਵਾਵਾਂ ਦਿੱਤੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।